ਹਾਂਜੀ ਸਰ ਆਪਣਾ ਨਾਮ ਬਤਾਓ ਮੇਰਾ ਨਾਮ ਵੀਰ ਕੁਮਾਰ ਜੀ ਹਾਂਜੀ ਸਰ ਇਹ ਹਾਦਸਾ ਕਿੱਥੇ ਹੋਇਆ ਹੈ ਤੇ ਕਿੰਨੀ ਦੇਰ ਹੋ ਗਈ ਹੋਈ ਹੈ ਸਰ ਆਇਆ ਇਹਨੂੰ ਕੁ ਘਟਾ ਮੇਰੇ ਖਿਆਲ ਨਾਲ ਪੌਣਾ ਘੰਟਾ ਹੋ ਚੁੱਕਾ ਏ ਤੇ اسلامਾਬਾਦ ਪੁਲਿਸ ਨੂੰ ਵੀ ਪਤਾ ਕਿ ਹਾਦਸਾ ਆਇਆ ਪਰ ਹਾਲੇ ਤੱਕ ਕਿੱਥੇ ਆ ਨਹੀਂ ਰਹੀ ਜਦ ਕੀ اسلامਾਬਾਦ ਹੈਗਾ ਥਾਣਾ ਇਹ ਉਹਨਾਂ ਦੀ ਸ਼ਾਇਦ ਉਹਨਾਂ ਦੀ ਮਦਰੇ ਦੇ ਬੱਚੇ ਦੀ ਬਹੁਤ ਹਾਲਤ ਗੰਭੀਰ ਹੋਈ ਦੀ ਇਸ ਵਕਤ ਤੇ ਉਹ ਪਸਰੀ ਚਾ ਹਸਪੀਟਲ ਉਹਨੂੰ ਲੈ ਕੇ ਗਏਦੇ ਆ ਪਰ ਪਰ ਹਾਲੇ ਤੱਕ ਨਹੀਂ ਪੁਲਿਸ ਨੂੰ ਕੰਟਰੋਲ ਨੂੰ ਤੇ ਅਸੀਂ ਫੋਨ ਵੀ ਕੀਤਾ 100 ਨੰਬਰ ਤੇ ਕਨੇਟਡ ਕੋਈ ਹੁਣੇ ਅਸੀਂ ਆ ਰਹੇ ਆ ਪਰ ਹਲੇ ਤੱਕ ਕੋਈ ਨਹੀਂ ਇੱਥੇ ਆ ਰਿਹਾ ਪਤਾ ਨਹੀਂ ਉਹ ਵਿਚਾਰੇ ਬਚਦੇ ਆ ਕਿ ਨਹੀਂ ਬਚਦੇ ਇਸ ਦੇ ਹਾਲੇ ਕਹਿੰਦੇ ਕਿ ਮਾਰ ਆਏ ਉਹਨਾਂ ਦੀ ਲੰਮੀ ਉਮਰ ਕਰੇ ਐਕਸੀਡੈਂਟ ਜੀ ਸਾਰਾ ਐਕਸੀਡੈਂਟ ਦੀ ਕਾਰ ਵਾਲੇ ਨੇ ਪਿੱਛੋਂ ਆ ਕੇ ਕਾਰ ਮਾਰੀ ਏ ਜਿਹਨਾਂ ਨੇ ਲੱਟੀ ਤੇ ਜਲਾਨੀ ਪੋਲ ਤੋਂ ਥੱਲੇ 7 7 ਫੋਟੋ ਉਛਲ ਕੇ ਪੋਲ ਤੋਂ ਥੱਲੇ ਗਈ ਏ ਤੇ ਬੱਚੇ ਦੀ ਜਿਹੜੀ ਲਾਟੇ ਉਹਦੇ ਅੰਗਾਰੇ ਬਾਹਰ ਆ ਚੁੱਕੇ ਆ ਬਿਲਕੁਲ ਗੋਡੇ ਦੇ ਗੋਡੇ ਦੀਆਂ ਨਾਰਾ ਬਿਲਕੁਲ ਜਿਹੜੀਆਂ ਨੇ ਨਾ ਉਹ ਸਟਰਕਚਰ ਹੋ ਚੁੱਕੀ ਉਹਦੀ ਲੱਤ ਤੇ ਗੱਡੀ ਚ ਕਿੰਨੇ ਜਾਣੇ ਹੈ ਗੱਡੀਆਂ ਵੀ ਮੈਨੂੰ ਕਿਹਾ ਦੋ ਤੋਂ ਤਿੰਨ ਜਾਣੇ ਹੈਗੇ ਸੀ ਹਾਂ ਜੀ ਡਰਿੰਕ ਵੀ ਆ ਗੱਡੀ ਦੇ ਵਿੱਚ ਡਰਿੰਕ ਵੀ ਆ ਜੀ ਸਭ ਕੁਝ ਇਹ ਗੱਡੀ ਦੇ ਵਿੱਚ ਡਰਿੰਕ ਵੀ ਪਈ ਹੋਈ ਹੈ ਹਰ ਚੀਜ਼ ਇਹ ਗੱਡੀ ਦੇ ਵਿੱਚ ਗਲਾਸ ਵੀ ਪਏ ਹੋਏ ਆ ਨੇ ਕੋਲਡ ਡਰਿੰਕ ਵੀ ਪਈ ਹੋਈ ਹੈ ਠੀਕ ਹੈ ਠੀਕ ਹੈ ਸਰ ਪੁਲਸ ਵਾਲੇ ਤੱਕ ਨਹੀਂ ਆ ਰਹੀ ਅਸੀਂ ਕੰਟਰੋਲ ਰੂਮ ਤੇ ਫੋਨ ਵੀ ਕੀਤਾ 100 ਨੰਬਰ ਤੇ ਕੱਲੇ ਢੜਕੋ ગામ ਨੇ ਪੋਲਾ ਕੈਂਟ ਹੋ ਗਿਆ ਸਾਹਮਣੇ ਸ਼ਰਾਮਾਬਾਦ ਥਾਣਾ ਹੈ ਹਾਲੇ ਤੱਕ ਕੋਈ ਨਹੀਂ ਆ ਰਿਹਾ ਆ ਰਿਹਾ ਜੀ ਮੈਂ ਕਹਿੰਦਾ ਜੀ ਇਹਨਾਂ ਨੂੰ ਇਨਸਾਫ ਮਿਲੇ ਹਾਂ ਜੀ ਭਾਜੀ ਪਹਿਲਾਂ ਆਪਣਾ ਨਾਮ ਦੱਸੋ ਮੇਰਾ ਨਾਮ ਵਿਚਾਰ ਕੁਮਾਰ ਜੀ ਵਿਚਾਰ ਜੀ ਹਾਂ ਸਾਹ ਜੀ ਜੀ ਕਹਿੰਦੇ ਆ ਕਿ ਮੁੰਡੇ ਇਧਰੋਂ ਆ ਰਹੇ ਸੀ ਖਾਲਸਾ ਕੋਲੇ ਵੱਲੋਂ ਤੇ ਨਸ਼ੇ ਵਿੱਚ ਹੈਗੇ ਸੀ ਤੇ ਉਹ ਆਪਣੇ ਸਿੱਧੀ ਸਾਈਡ ਤੇ ਆ ਰਹੇ ਸੀ ਤੇ ਨਸ਼ੇ ਵਿੱਚ ਹੈਗੇ ਤੇ ਉਹ ਸਿੱਧਾ ਉਹਨਾਂ ਨੇ ਵਿੱਚ ਆ ਕੇ ਮਾਰਤੀ ਆ ਤੇ ਆਪਾਂ ਪੁਲ ਦੇ ਥੱਲੇ ਸੈਲ ਕਰ ਰਹੇ ਸੀ ਤੇ ਜਦੋਂ ਦੇਖਿਆ ਵਾ ਕਿ ਹਾਦਸੇ ਦੀ ਤੇ ਤੁਰੰਤ ਪੁਲੀਆਂ ਚੜ੍ਹ ਕੇ ਉੱਤੇ ਆਏ ਹਾਂ ਹਾਂਜੀ ਪੁਲ ਦੇ ਥੱਲੇ ਨੀਚੇ ਡੇਗ ਗਏ ਕਹਿੰਦੇ ਆ ਕਿ ਸੀਰੀਅਸ ਹੈਗੇ ਆ ਅਮਨਦੀਪ ਹਸਪੀਟਲ ਲੈ ਕੇ ਗਏ ਹੋਏ ਨੇ ਉਹਨਾਂ ਨੂੰ ਤੇ ਉਹ ਜਦੋਂ ਕਦਰ ਕਿਦਾਂ ਦੇ ਹਾਲਾਤ ਸੀ ਗਏ ਤੇ ਜੀ ਕਹਿੰਦੇ ਆ ਕਿ ਲੇਡੀਜ਼ ਵੀ ਸੀਰੀਅਸ ਹੈ ਤੇ ਉਹਨਾਂ ਦੇ ਜਿਹੜੇ ਨਾਲ ਸੀ ਉਹ ਵੀ ਸੀਰੀਅਸ ਹੈਗੇ ਆ ਹਾਂਜੀ ਤੇ ਲੇਡੀ ਦੀ ਏਜ ਦੇਖੀ ਕਿੰਨੀ ਏਜ ਦੀ ਲੱਗਦੀ ਸੀ ਜੀ ਨਹੀਂ ਉਸ ਤੋਂ ਪਹਿਲੇ ਹੀ ਅਸੀਂ ਜਦੋਂ ਆਪਾਂ ਆਏ ਆ ਉਸ ਤੋਂ ਪਹਿਲੇ ਉਹਨਾਂ ਨੂੰ ਲੈ ਚੁੱਕੇ ਹੋਏ ਸੀ ਹਸਪੀਟਲ ਵਧੀਆ ਨਾਈਸ ਮੁੰਡਾ ਸੀ ਕੀ ਨਾਮ ਹੈ ਮੁੰਡੇ ਦਾ ਕ੍ਰਿਸ਼ਨਾ ਨਾਮ ਹੈਗਾ ਕ੍ਰਿਸ਼ਨਾ ਅੱਛਾ ਜੀ ਕਿੱਥੇ ਹਾਸਾ ਕਿੱਥੇ ਹੋਇਆ ਜੀ ਇਹ ਵਾਲਾ ਇੱਥੇ ਹੈ ਉਹ ਸਾਨੂੰ ਫੋਨ ਆਇਆ ਤੇ ਵੱਡੇ ਬ੍ਰਦਰ ਦਾ ਮੈਂ ਰੰਜੀਤ ਉਹਨੇ ਬੈਠਾ ਆਏ ਆਪਣੇ ਦੋਸਤਾਂ ਨਾਲ ਪਾਰਟੀ ਵਗੈਰਾ ਕਰਨਾ ਸਾਨੂੰ ਫੋਨ ਆਇਆ ਕਿ ਇੱਥੇ ਐਕਸੀਡੈਂਟ ਹੋ ਗਿਆ ਮੈਂ ਤਾਂ ਆਇਆ ਹਾਂ ਹੁਣ ਮੈਨੂੰ ਪਤਾ ਲੱਗਿਆ ਕਿਹੜਾ ਗੱਲ ਐਕਸੀਡੈਂਟ ਆ ਤੁਹਾਡੇ ਫਰੈਂਡ ਨੇ ਜੋ ਹਾਂ ਮੇਰੇ ਜਿਮ ਆਂਦੇ ਐਕਸਲ ਆਂਦਾ ਵਾ ਦੋ ਟਾਈਮ ਮੁੰਡਾ ਹਾਂਜੀ ਆਹ ਤੇ ਇੱਕ ਆਰ ਤੇ ਹੀ ਐਕਸੀਡੈਂਟ ਨਹੀਂ ਐਕਟਿਵ ਤੇ ਗਈ ਉਹ ਉਹ ਐਕਟਿਵ ਹਾਂਜੀ ਹਾਂਜੀ ਕੱਲਾ ਹੀ ਇੱਕ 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 ਹੋਰੀ ਭੈਣ ਸਿਸਟਰ ਹੈਗੀ ਕਹਿੰਦੇ ਡਿੱਗੀ ਸਾਨੂੰ ਇਹ ਮਿਲਣ ਨਹੀਂ ਦਿਆ ਵੀ ਬਾਕੀ ਆਪਾਂ ਉਹਦੇ ਪਰਿਵਾਰ ਆਉਂਦੇ ਆਪਾਂ ਗੱਲ ਕਰਦੇ ਆ ਗੱਲਬਾਤ ਹੋਈ ਪਰ ਪੂਰੀ ਨਹੀਂ ਆ ਰਿਹਾ ਸਾਨੂੰ ਸਿਰੇ ਤੋਂ ਫੋਨ ਹੀ ਆਇਆ ਵਾ ਅੱਪਰ ਰਣਜੀਤ ਉਹਨੇ ਬੈਠੇ ਆ ਪਾਰਟੀ ਵਗੈਰਾ ਕਰਨੇ ਆ ਸਾਡੇ ਲੜਕੇ ਜਿਹੜੇ ਦੋਵੇਂ ਹੈਗੇ ਨਾ ਆਪਣੇ ਜਿਮ ਮੰਦੇ ਆ ਆਪਣਾ ਜਿਮ ਹੈਗਾ ਵਾ ਬੜੇ ਨਾਈਸ ਮੁੰਡੇ ਹੈਗੇ ਆ ਕੋਈ ਨਾ ਕੋਈ ਲੜਾਈ ਚਾਹਣੇ ਬੜਾ ਵਧੀਆ ਬੰਦੇ ਹੈਗੇ ਆ ਦੇ ਕੁੱਲ ਕਿੰਨੀ ਦੇਰ ਬਾਅਦ ਆਈਏ ਤੁਹਾਨੂੰ ਪਤਾ ਮੈਨੂੰ ਪਾਜੀ ਬੈਠ ਹੋਣਾ ਪਾਇਆ ਵਾ ਵੇ ਗਮਾ ਦੇ ਦੇ ਹੁਣੇ ਆਈ ਆਈ ਹੁਣੇ ਆਏ ਆ ਸਾਨੂੰ ਹੁਣ ਪਤਾ ਲੱਗੇਗਾ ਫਿਰ ਅੱਪਾ ਕੋਈ ਕਾਰਵਾਈ ਕਰਾਂਗੇ ਕਿਹੜਾ ਬੰਦਾ ਗਲਤ ਹੈ ਕਿਹੜਾ ਨਹੀਂ ਆ ਕਿਹੜੀ ਜਗ੍ਹਾ ਰਹਿੰਦੇ ਜਿੰਨਾ ਟੈਕਸੀ ਸਲਾਮਾਂਬਾਦ ਇਸਲਾਮੁਮਰ ਰਹਿੰਦੇ ਆ ਰਾਮਨਗਰ ਕਲੋਨੀ ਜਿਮ ਮਗਾਵਾ ਉੱਥੇ ਐਕਸੀਡੈਂਟ ਹੁੰਦੇ ਆ ਤੇ ਮੈਨੂੰ ਹੁਣੇ ਫੋਨ ਆਇਆ ਬਾਕੀ ਜਿਹੜਾ ਗਲਤ ਹੋਵੇਗਾ ਅੱਪਾ ਦੇਖਦੇ ਆ ਕੀ ਕਾਰਵਾਈ ਠੀਕ ਹੈ ਜੀ ਮਿਲਗੀ ਜਾਣਕਾਰੀ ਸਰ ਥੋੜਾ ਥੋੜੀ ਜਾਣਕਾਰੀ ਦੇ ਦਿਓ ਕੋਈ ਜਾਣਕਾਰੀ ਲੈਣ ਦੇ ਆ ਦੱਸ ਦਿਓ ਸਾਨੂੰ ਨਹੀਂ ਦੱਸ ਦਿਓ ਨਾ ਜੀ ਇਹ ਤੇ ਮੌਕਾ ਵੇਖਿਆ ਜੇ ਦੱਸਦੇ ਆ ਜੋ ਕੁਝ ਹੋਊਗਾ ਤੁਹਾਡੇ ਸਾਹਮਣੇ ਮੌਕੇ ਦੇ ਵਿੱਚ ਕੀ ਸਰ ਸਾਹਮਣੇ ਆਇਆ ਜੀ ਸਾਹਮਣੇ ਵੇਖੋ ਆ ਤੁਹਾਡੇ ਸਾਹਮਣੇ ਗੱਡੀ ਸੀ ਹਾਂਜੀ ਇਹਦੇ ਵਿੱਚ ਕੀ ਜੋ ਇਨਸੀਡੈਂਟ ਹੋਇਆ ਸਾਹਮਣੇ ਆਇਆ ਜੋ ਵੀ ਹੋਊਗਾ ਤੁਹਾਡੇ ਸਾਹਮਣੇ ਗੱਡੀ ਦੇ ਵਿੱਚ ਕੁਝ ਬਰਾਮਤ ਹੋਇਆ ਜੀ ਕੋਈ ਕੋਈ ਸ਼ਰਾਬ ਦੀ ਬੋਤਲ ਕਹਿੰਦੇ ਸ਼ਰਾਬ ਦੀ ਨਾ ਨਾ ਸਾਹਮਣੇ ਕੋਈ ਡਾਕੂਮੈਂਟ ਕੋਈ ਹੋਰ ਪ੍ਰੂਫ ਨਹੀਂ ਲੈ ਫਿਲਹਾਲ ਨਹੀਂ ਆਇਆ ਅਸੀਂ ਵੇਖ ਕੇ ਤਾਂ ਜੋ ਇਹਦਾ ਜ਼ਿਕਰ ਕਰ ਦੱਸਾਂਗੇ ਕਿਹੜੀ ਜਗ੍ਹਾ ਆ ਸਰ ਐਕਸੀਡੈਂਟ ਦੀ ਜਗ੍ਹਾ ਦਾ ਨਾਮ ਕੀ ਲੋਕੇਸ਼ਨ ਕੀ ਆਏ ਹਾਂਜੀ ਇਹ ਲੋਕੇਸ਼ਨ ਕਿਹੜੀ ਆ ਸਰ ਲੋਕੇਸ਼ਨ ਦੱਸ ਦਿਓ ਕਿਹੜੀ ਲੋਕੇਸ਼ਨ ਐ ਐਕਸੀਡੈਂਟ ਆ ਛੋਟਾ ਹਰੀਫੁਰੇ ਦੇ ਜਿਹੜਾ ਪੁਲ ਚੜਦੇ ਆ ਉਹਦੇ ਸਾਹਮਣੇ ਜਾਂਦੇ ਲੈਫਟ ਹਾਂਜੀ ਉਸ ਸਾਈਡ ਤੇ ਹੋਇਆ ਵੇਖੋ ਜੋ ਵੀ ਹੋਇਆ ਜੋ ਤੁਹਾਡੇ ਸਾਹਮਣੇ ਹੋਊਗਾ ਤੁਹਾਡੇ ਸਾਹਮਣੇ ਤੁਹਾਨੂੰ ਜਾਣਕਾਰੀ ਦੱਸਦੇ ਨੇ ਗੱਡੀ ਦੇ ਕਾਰ ਦੇ ਵਿੱਚ ਹੋਇਆ ਜੀ ਅਸੀਂ ਫਿਲਹਾਲ ਮੁੱਕੇ ਤੇ ਆਏ ਹਾਂ ਹਾਂਜੀ ਜੋ ਜਾਣਕਾਰੀ ਤੁਹਾਨੂੰ ਦੱਸਦੇ ਨੇ ਨਹੀਂ ਗੱਡੀ ਕਿਹੜੀ ਗੱਡੀ ਐ ਐਕਸੀਡੈਂਟ ਕਿੰਨਾ ਕਿੰਨਾ ਦੇ ਵਿੱਚ ਜੈਨ ਗੱਡੀ ਆ ਅਗਲੇ ਪਾਸੇ ਐਕਟਵਾ ਹੁਣ ਪਤਾ ਨਹੀਂ ਕਸੂਰ ਕਿਸਦਾ ਐ ਵੇਖ ਲੈਣੇ ਜੋ ਵੀ ਹੋਊਗਾ ਜੋ ਸਰ ਕੀ ਕੰਡੀਸ਼ਨ ਕੀ ਐ ਗੱਡੀਆਂ ਦੀ ਜਿਹੜੀ ਐਕਸੀਡੈਂਟ ਹੋਇਆ ਐ ਕੰਡੀਸ਼ਨ ਕਿਸ ਤਰ੍ਹਾਂ ਦੀ ਹੈ ਇਹ ਆਏ ਆ ਵੇਖ ਕੇ ਸਾਰਾ ਕੁਝ ਦੱਸ ਦੇ ਜੀ ਤੁਸੀਂ ਲਿਆ ਤੁਸੀਂ ਥੋੜਾ ਜਿਹਾ ਬਰੀਫ ਕਰ ਦਿਓ ਸਰ ਲੋਕਾਂ ਦਾ ਇਹ ਵੀ ਇਤਲਾਮ ਹੈ ਕਿ ਪੁਲਿਸ ਕਾਫੀ ਲੇਟ ਬਾਅਦ ਆਈ ਹੈ ਪੌਣਾ ਘੰਟਾ ਹੋ ਗਿਆ ਐਕਸੀਡੈਂਟ ਹੋਇਆ ਇਹਨੂੰ ਕਾਫੀ ਦੇਰ ਬਾਅਦ ਆਇਆ ਕੀ ਲੀਡ ਨੇ ਜੋ ਹੋਇਆ ਐਕਟਿਵ ਹੈਗੇ ਅਸੀਂ ਜਿੰਨਾ ਚਿਰ ਸਾਨੂੰ ਨਿਪਟਰ ਜਨ ਲਈ ਅਸੀਂ ਉੱਥੇ ਪਹੁੰਚ ਗਏ ਠੀਕ ਹੈ ਧੰਨਵਾਦ ਸਰ ਜੀ ਬਹੁਤ